ਲੂਹ ਲਿਆ। ਤੁਸੀਂ ਕੀ ਕੀ ਖਾਂਦੇ ਬਾਈ ਜੀ?
ਬਸ ਭਾਜੀ, ਘਰ ਦੀ ਦੇਸੀ ਡਾਈਟ, ਰੋਟੀ ਜੋ ਦਹੀਂ, ਦੁੱਧ ਕੇ ਹੋਰ ਆਪਣੀ ਉਹਨਾਂ ਦਾ।
ਅੱਛਾ, ਹੈ ਗੱਲਬਾਤ ਫਿਰ?
ਹਾਂਜੀ।
ਹਾਂ ਬਾਈ ਜੀ, ਕੁਝ ਦੱਸੋ ਮਾੜਾ ਜਿਹਾ, ਵਿਚਾਰ ਉਮੜੇ ਕੋਈ ਮਾੜਾ ਜਿਹਾ।
ਦੱਸੋ ਜੀ, ਕੀ ਦੱਸਾਂ?
ਦੱਸੋ ਆਪਦੇ ਪਿੰਡ ਬਾਰੇ, ਆਪਦੇ ਸੋਹਣੇ ਨਗਰ ਬਾਰੇ, ਇਹਨਾਂ ਖਿਡਾਰੀਆਂ ਨਾਲ ਮੁਕਾਬਲੇ ਬਾਰੇ। ਉਹ ਜੱਟ ਸਾਹਿਬ ਕਹਿੰਦੇ ਮੈਂ ਥਾਪੀ ਹੁਣੇ ਮਾਰ ਕੇ ਹਟਿਆ, ਇਧਰੋਂ ਸਾਡੇ ਰਾਣਾ ਸਾਹਿਬ ਕਹਿੰਦੇ ਹੈ ਗੱਲਬਾਤ ਮੇਰੀ ਵੀ।
ਨਹੀਂ ਬਾਈ, ਸਾਰੇ ਵਧੀਆ ਪਲੇਅਰ ਆ, ਟੌਪ ਦੇ ਆ, ਤਾਂ ਹੀ ਬਾਈ ਇੱਥੇ ਆਏ ਵਰਲਡ ਕੱਪ ਖੇਡਣ। ਹਾਂਜੀ, ਬਾਕੀ ਮੁਕਾਬਲਾ ਹੋਊਗਾ।
ਤੇ ਬਾਈ ਜੀ, ਸੱਚੀ ਮੁੱਚੀ ਅੱਜ ਆਪਾਂ ਹੀ ਇੱਥੇ ਹੌਲੀ ਹੌਲੀ ਗੱਲ ਕਰਦੇ ਕਿ ਉਦਾਂ ਵੀ ਤੁਸੀਂ ਜਦੋਂ ਫੋਨ ਤੇ ਗੱਲ ਕਰਦੇ ਹੋ, ਦੇਖੀ ਰੇਡ ਸਾਹਿਬ ਨਾਲ ਪਾਉਣੀ ਐਤਕੀ?
ਨਹੀਂ ਬਾਈ, ਕੈਮਰੇ ਸਾਹਮਣੇ ਆ ਕੇ ਛੋਟੇ ਹੋ ਜਾਂਦੇ,
ਥੋੜ੍ਹਾ ਜਿਹਾ ਨਰਵਸ ਹੋ ਜਾਂਦੇ।
ਨਰਵਸ ਹੋ ਜਾਂਦੇ ਬਾਈ।
ਅੱਛਾ।
ਹਾਂਜੀ ਹਾਂਜੀ।
ਹਾਂ, ਇਹ ਬਾਈ ਜੀ ਕਹਿੰਦੇ ਨਰਵਸ ਹੋ ਜਾਂਦੇ ਆ। 7 ਸਾਲ ਪਹਿਲਾਂ ਮੈਂ ਵੀ ਹੁੰਦਾ ਸੀ, ਪਰ ਹੁਣ ਮੈਂ ਹੌਲੀ ਹੌਲੀ ਖੁੱਲ ਗਿਆ।
ਹਾਂਜੀ।
ਜਿਵੇਂ ਬਾਈ ਜੀ ਤੁਸੀਂ ਜੱਫੇ ਲਾਉਨੇ ਹੋ ਤੇ ਉਹ ਜੁੱਸੇ ਦਾ ਜ਼ੋਰ ਆ, ਭਾਵੇਂ ਰੇਡ ਪਾ ਲਓ, ਜੱਫਾ ਲਾ ਲਓ, ਤੁਹਾਡੇ ਤਕੜੇ ਜੁੱਸਿਆਂ ਨੂੰ ਸਲਾਮ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਪਰ ਮੈਂ ਵੀ ਕਦੇ ਕਦੇ ਸੰਗਾਊ ਹੁੰਦਾ ਸੀ।
ਹਾਂਜੀ।
ਹੌਲੀ ਹੌਲੀ ਮੈਂ ਕਿਹਾ ਵੀ ਭਾਈ ਜੇ ਸੰਗਦੇ ਰਹੇ ਪੀਪੇ ਚ ਆਟਾ ਕਿੱਥੋਂ ਆਊਗਾ?
ਹਾਂਜੀ।
ਜਿਵੇਂ ਫਿਰ ਤੁਹਾਡੀਆਂ ਰੇਡਾਂ ਪੈਂਦੀਆਂ, ਅਸੀਂ ਖਬਰ ਦੀ ਰੇਡ ਪਾਉਣ ਲੱਗ ਪਏ।
ਹਾਂਜੀ ਹਾਂਜੀ।
ਤੁਹਾਡੀ 30 ਸਕਿੰਟ ਦੀ, ਮੇਰਾ 22 ਮਿੰਟ ਦਾ ਖਬਰ ਦੀ ਖਬਰ। ਬੇਬੇ ਬਾਪੂ ਖੁਸ਼ ਰਹਿੰਦੇ ਆ ਵੀ ਭਾਈ ਸਾਡਾ ਮੁੰਡਾ ਸੋਹਣਾ ਕੰਮ ਕਰਦਾ ਹੁਣ ਤਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਅਸੀਂ ਹੁਣ ਤਿੰਨੇ ਭਰਾ ਖੇਡਦੇ ਹਾਂ।
ਕਿੰਨੇ ਭਰਾ?
ਹਾਂਜੀ।
ਤੇ ਕਿੰਨੇ ਭਰਾ? ਤਿੰਨ ਭਰਾ ਹੋ?
ਹਾਂ, ਚਾਰ ਭਰਾ ਆ ਜੀ।
ਚਾਰ ਭਰਾ, ਤਿੰਨ Kabaddi ਖੇਡਦੇ।
ਹਾਂਜੀ ਹਾਂਜੀ, ਇੱਕ ਪਹਿਲਾਂ ਖੇਡਦਾ ਸੀ, ਉਹ ਹਟ ਗਿਆ ਜੀ। ਹਾਂਜੀ।
ਇਹ ਦੇਖੋ, ਇਹ ਕਿੰਨੀ ਸੋਹਣੀ ਗੱਲ ਆ ਵੀ ਸਾਡੀ Kabaddi ਦੇ ਵਿੱਚ ਇੰਨਾ ਵਧੀਆ ਭਵਿੱਖ ਆ ਵੀ ਅੱਜ ਜੇ ਚਾਰ ਭਰਾ ਤਾਂ ਤਿੰਨ Kabaddi ਖੇਡਦੇ ਆ।
ਹਾਂਜੀ ਹਾਂਜੀ।
ਤਿੰਨੇ ਇੱਥੇ ਆ।
ਤੇ ਤਿੰਨੇ ਇੱਥੇ ਆ।
ਹਾਂਜੀ, ਮਾਮਾ ਜੀ ਕਮੈਂਟਰ ਆ, ਸਾਰੇ ਮਤਲਬ ਕਿ ਜੁੜੇ ਆ।
ਹਾਂ, ਮੱਖਣ ਅਲੀ ਸਾਹਿਬ ਦਾ ਬਹੁਤ ਵੱਡਾ ਨਾਂ ਕਮੈਂਟਰੀ ਦੇ ਖੇਤਰ ਦੇ ਵਿੱਚ, ਤੇ ਕੈਲਗਰੀ ਤੋਂ ਚੱਲ ਕੇ ਇੱਥੇ ਆਏ ਆ।
ਹਾਂਜੀ। ਹਾਂਜੀ, ਬਲੱਡ ਲਾਈਨ 'ਚ ਹੀ ਆ ਜੀ। ਪਹਿਲਾਂ ਬਾਪੂ ਨੇ ਕੁਸ਼ਤੀ ਲੜਦੇ ਰਹੇ, ਫਿਰ ਇਹ Kabaddi ਖੇਡਣ ਲੱਗ ਪਏ ਆ।